ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ ਕਹੇ ਬਾਬਾ ਪਰਮਜੀਤ ਸਿੰਘ ਜੀ ਨੂੰ 2026 ਬਾਰੇ ਭਵਿੱਖਤ ਬਚਨ, ਸੰਗਤ ਨੂੰ ਅਪੀਲ, ਦੋ ਚੀਜ਼ਾਂ ਘਰ ਸਾਂਭ ਕੇ ਰੱਖ ਲਵੋ, ਦਿਨ ਨੇੜੇ ਹੀ ਨੇ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਮਹਾਂਪੁਰਖਾਂ ਨੂੰ ਕੌਣ ਨਹੀਂ ਜਾਣਦਾ, ਸਾਰੇ ਹੀ ਜਾਣਦੇ ਨੇ। ਤੇ ਇੱਕ ਬੇਨਤੀ ਹੋਰ ਕਰਾਂ, ਮੈਂ ਬਾਬਾ ਜੀ ਦੀ ਗੱਲ ਸੁਣ ਰਿਹਾ ਸੀ, ਬਾਬਾ ਪਰਮਜੀਤ ਸਿੰਘ ਜੀ। ਹੁਣ ਕਈ ਲੋਕ ਕਹਿੰਦੇ ਆ ਜੀ ਹੰਸਾਲੀ ਸਾਹਿਬ ਗੱਦੀ ਵਾਲਾ ਸਿਸਟਮ ਚੱਲਦਾ ਜੀ, ਗੱਦੀ। ਤੇ ਉਹ ਜਿਹੜੀ ਗੱਦੀ ਹੈ ਨਾ, ਉਹ ਗੱਦੀ ਕਿਸੇ ਦੀ ਨਹੀਂ, ਗੱਦੀ ਦੇ ਮਾਲਕ ਕੇਵਲ ਤੇ ਕੇਵਲ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਤੇ ਕੇਵਲ ਸੇਵਾ ਦਾ ਜਿਹੜਾ ਜਿੰਮਾ ਆ, ਤੇ ਜੇ ਆਪਾਂ ਕਹਿ ਲਈਏ ਵੀ ਭਾਈ ਸੇਵਾ ਉੱਥੇ ਸਾਰੇ ਹੀ ਕਰਦੇ ਨੇ ਜਾ ਕੇ, ਸੇਵਾ ਦਾ ਜਿੰਮਾ ਵੀ ਭਾਵ ਕਿ ਇੱਕ ਸੇਵਾਦਾਰ ਟਿਕ ਦਿੱਤਾ, ਭਾਈ ਜੇ ਕਿਸੇ ਨੇ ਸੇਵਾ ਕਰਨੀ ਆ ਸਥਾਨ ਤੇ ਜਾਂ ਕੁਝ ਵੀ ਜਿਵੇਂ ਵੀ ਕੋਈ ਸਮਾਗਮ ਹੁੰਦਾ ਹੈ ਤੇ ਉਹ ਭਾਈ ਸੇਵਾਦਾਰ ਨੂੰ ਆ ਕੇ ਮਿਲੇ। ਬਾਬਾ ਜੀ ਦੀ ਮੈਂ ਗੱਲ ਸੁਣ ਰਿਹਾ ਸੀ, ਬੜੇ ਪਿਆਰ ਤਰੀਕੇ ਨਾਲ, ਬੜੇ ਸੰਜਮ ਨਾਲ, ਠਰਮੇ ਨਾਲ ਉਹਨਾਂ ਨੇ ਇਸ ਚੀਜ਼ ਨੂੰ ਸਮਝਾਇਆ। ਤੇ ਮੈਂ ਬੇਨਤੀ ਕਰਾਂ, ਜੋ ਭਵਿੱਖਤ ਬਚਨ ਹੋਏ ਹੋਏ ਨੇ, ਉਸ ਚੀਜ਼ ਨੂੰ ਲੈ ਕੇ ਸੰਗਤ ਦੇ ਵਿੱਚ ਬੜਾ ਰੋਲ ਘਚੋਲਾ ਜਿਹਾ ਪਿਆ ਹੋਇਆ ਤੇ ਕਈ ਕਹਿੰਦੇ ਵੀ ਸੱਚ ਹੈ ਜੀ, ਕਈ ਕਹਿੰਦੇ ਝੂਠ ਹੈ ਜੀ, ਪਰ ਅਸਲ ਸੱਚ ਕੀ ਹੈ, ਸੱਚਾਈ ਕੀ ਹੈ, ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਪਿਆਰਿਓ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ ਇੱਕ ਬਚਨ ਕਿਹਾ ਗਿਆ ਸੀ, ਕਹਿੰਦੇ ਭਾਈ 2024 ਤੋਂ ਬਾਅਦ ਕਹਿੰਦੇ ਜਿਹੜਾ 25, 26, 27, 28 ਇਹ 4 ਸਾਲ ਨੇ ਬੜੇ ਔਖੇ ਲੰਘਣਗੇ, ਕਿਉਂਕਿ ਦੁਨੀਆ ਦੇ ਉੱਪਰ ਅਧਰਮ ਇੰਨਾ ਹੋ ਚੁੱਕਿਆ ਹੈ, ਪਾਪ ਇੰਨੇ ਵੱਧ ਚੁੱਕੇ ਨੇ, ਕੁਦਰਤ ਨਾਲ ਛੇੜਛਾੜ ਇੰਨੀ ਹੋ ਚੁੱਕੀ ਹੈ। ਕਹਿੰਦੇ ਭਾਈ ਇਹ ਹੁਣ ਖਮਿਆਜਾ ਜਿਹੜਾ ਨਾ ਸਾਡੇ ਲੋਕਾਂ ਨੂੰ ਭੁਗਤਣਾ ਪੈਣਾ, ਜਿਹੜੇ ਲੋਕਾਂ ਨੇ ਕੁਦਰਤ ਦਾ ਨੁਕਸਾਨ ਕੀਤਾ, ਉਹਨਾਂ ਲੋਕਾਂ ਨੂੰ ਵੱਧ ਤਕਲੀਫ ਹੋਏਗੀ। ਬੇਨਤੀ ਕਰਾਂ, ਅੱਜ ਤੋਂ 9 ਸਾਲ ਪਹਿਲਾਂ ਜਿੱਥੇ ਸਾਡੇ ਸ਼ਹਿਰਾਂ ਦੇ ਵਿੱਚ ਹਾਈਵੇ ਬਣੇ, ਨੈਸ਼ਨਲ ਹਾਈਵੇ, ਜਿਹਨੂੰ ਅਸੀਂ ਨੈਸ਼ਨਲ ਹਾਈਵੇ 44 ਵੀ ਕਹਿੰਦੇ ਆ, ਤੇ ਉਹ ਨੈਸ਼ਨਲ ਹਾਈਵੇ ਕਿਹਦੀ ਸੀ? ਉਹ ਸੈਂਟਰ ਗੌਰਮੈਂਟ ਦੀ ਸਕੀਮ ਸੀ। ਬਾਕੀ ਸਟੇਟਾਂ ਦੇ ਜਿਹੜੇ ਸੀਐਮ ਸੀ, ਉਹਨਾਂ ਨੇ ਉਸ ਚੀਜ਼ ਨੂੰ ਜਿਹੜਾ ਇਸ ਤਰ੍ਹਾਂ ਪ੍ਰਮੋਟ ਕੀਤਾ ਵੀ ਇਹ ਚੀਜ਼ਾਂ ਸ਼ਾਇਦ ਅਸੀਂ ਬਣਾਈਆਂ ਨੇ। ਚਲੋ ਮੈਂ ਇੱਕ ਬੇਨਤੀ ਕਰਾਂ, ਮੇਰਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਕਿਸੇ ਗੌਰਮੈਂਟ ਦੇ ਨਾਲ ਕੋਈ ਸੰਬੰਧ ਨਹੀਂ, ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਉਹ ਨੈਸ਼ਨਲ ਹਾਈਵੇ ਬਣਾਉਣ ਦੇ ਲਈ ਕਰੋੜਾਂ ਦਰਖਤ ਜਿਹੜੇ ਨੇ ਨਸ਼ਟ ਕਰ ਦਿੱਤੇ ਗਏ, ਜਿਹਦਾ ਕੇਸ ਅੱਜ ਵੀ ਹਾਈ ਕੋਰਟ ਚੱਲਦਾ ਹੈ। ਤੇ ਉਸ ਪਟੀਸ਼ਨ ਦੇ ਵਿੱਚ ਇਸ ਗੱਲ ਨੂੰ ਜਿਹੜਾ ਹੈ ਲਿਖਿਆ ਗਿਆ ਕਿ ਇੱਕ ਨੈਸ਼ਨਲ ਹਾਈਵੇ ਬਣਾਉਣਾ ਠੀਕ ਹੈ, ਦੇਸ਼ ਦੀ ਤਰੱਕੀ ਵੱਲ ਇੱਕ ਕਦਮ ਹੈ, ਪਰ ਨੈਸ਼ਨਲ ਹਾਈਵੇ ਨੂੰ ਬਣਾਉਣ ਦੇ ਲਈ ਕਿੰਨੇ ਦਰਖਤ ਨਸ਼ਟ ਕੀਤੇ ਗਏ? ਤੇ ਜਵਾਬ ਦੇ ਵਿੱਚ ਕੀ ਦਿੱਤਾ ਗਿਆ? ਕਹਿੰਦੇ ਜੀ ਇੰਨੇ ਦਰਖਤ ਲਗਾ ਦਿੱਤੇ ਗਏ, ਬਕਾਇਦਾ ਇੰਨੇ ਦਰਖਤਾਂ ਨੂੰ ਸੁਰਜੀਤ ਕੀਤਾ ਗਿਆ। ਕਿੱਥੇ ਕੀਤਾ ਗਿਆ? ਕੋਈ ਸਾਡੇ ਕੋਲੇ ਜ਼ਮੀਨ ਹੈ, ਕਿਸੇ ਲੈਂਡ ਦਾ ਸਾਡੇ ਕੋਲੇ ਖਾਤਾ ਨੰਬਰ ਹੈ ਵੀ ਕਿੱਥੇ ਇੰਨੇ ਦਰਖਤ ਲਾਏ ਗਏ?
ਇੰਨੇ ਦਰਖਤ ਪੱਟੇ। ਕਹਿਣ ਤੋਂ ਭਾਵ ਵੀ ਕੁਦਰਤ ਨੂੰ ਕਿੰਨਾ ਨੁਕਸਾਨ ਦਿੱਤਾ ਗਿਆ। ਹੁਣ ਸਾਡੇ ਪੰਜਾਬ ਵਿੱਚੋਂ ਦੀ, ਚਲੋ ਬਾਕੀ ਸਟੇਟਾਂ ਦੇ ਵਿੱਚ ਵੀ ਹੋਊਗਾ, ਪਰ ਮੈਂ ਗੱਲ ਕਰ ਰਿਹਾ ਪੰਜਾਬ ਦੀ। ਪੰਜਾਬ ਦੇ ਵਿੱਚੋਂ ਭਾਰਤਮਾਲਾ ਪ੍ਰੋਜੈਕਟ ਗੁਜ਼ਰ ਰਿਹਾ ਹੈ ਤੇ ਭਾਰਤਮਾਲਾ ਪ੍ਰੋਜੈਕਟ ਨੂੰ ਬਣਾਉਣਾ ਠੀਕ ਹੈ, ਚੰਗਾ ਹੋਊਗਾ, ਜਿਹੜੇ ਲੋਕਾਂ ਨੂੰ ਇਹਦੇ ਨਾਲ ਮੁਨਾਫਾ ਹੋਊਗਾ, ਪਰ ਆਮ ਲੋਕਾਂ ਨੂੰ ਕੋਈ ਮੁਨਾਫਾ ਨਹੀਂ ਹੈਗਾ। ਕਿੰਨੇ ਸਾਡੇ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਐਕਵਾਇਰ ਕਰ ਲਈਆਂ ਗਈਆਂ ਧੱਕੇ ਨਾਲ ਹੀ ਤੇ ਕਈਆਂ ਨੂੰ ਮੁਆਵਜ਼ਾ ਦਿੱਤਾ ਗਿਆ, ਚਲੋ ਉਹ ਗੱਲ ਵੱਖਰੀ ਹੈ। ਪਰ ਹੁਣ ਉਹ ਰੋਡ ਜਿਹੜਾ ਬਣਾਉਣ ਦੇ ਲਈ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਤੇ ਕਿੰਨੇ ਦਰਖਤ ਕੱਟ ਦਿੱਤੇ ਗਏ, ਵੱਢ ਦਿੱਤੇ ਗਏ, ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਮਿੱਟੀਆਂ ਚੱਕੀਆਂ ਗਈਆਂ, ਟਿੱਬੇ ਚੱਕ ਦਿੱਤੇ ਗਏ, ਕਿੰਨਾ ਕੁਝ ਜਿਹੜਾ ਚੱਕ ਕੇ, ਜਿਹੜਾ ਸਮੇਟ ਕੇ ਉਸ ਬਾਈਪਾਸ ਦੇ ਵਿੱਚ ਪਾ ਦਿੱਤਾ ਗਿਆ, ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਪਾ ਦਿੱਤਾ ਗਿਆ। ਕਿੰਨਾ ਵੱਡਾ ਕੁਦਰਤ ਨੂੰ ਨੁਕਸਾਨ ਹੋਇਆ, ਕਿੰਨਾ ਵੱਡਾ ਕੁਦਰਤ ਦਾ ਉਸਦੇ ਵਿੱਚ ਜਿਹੜਾ ਨੁਕਸਾਨ ਕੀਤਾ ਇੱਕ ਮਨੁੱਖ ਨੇ, ਕੇਵਲ ਇੱਕ ਸਹੂਲਤ ਪਾਉਣ ਦੇ ਲਈ, ਜਦ ਕਿ ਸਾਡੇ ਕੋਲੇ ਬਕਾਇਦਾ ਆਮ ਰੋਡ ਵੀ ਨੇ। ਠੀਕ ਹੈ, ਕੁਦਰਤ ਨੂੰ ਬਿਨਾਂ ਨੁਕਸਾਨ ਪਹੁੰਚਾਏ ਕੋਈ ਚੀਜ਼ ਬਣਦੀ ਹੈ ਤੇ ਉਸ ਚੀਜ਼ ਦਾ ਅਸੀਂ welcome ਕਰਾਂਗੇ, ਸਵਾਗਤ ਕਰਾਂਗੇ। ਪਰ ਜਿੱਥੇ ਆਪਾਂ ਕੁਦਰਤ ਨੂੰ ਵਿਗਾੜ ਕੇ, ਕੁਦਰਤ ਨਾਲ ਛੇੜਛਾੜ ਕਰਕੇ ਚੀਜ਼ਾਂ ਬਣਾ ਰਹੇ ਹਾਂ, ਉਹ ਚੀਜ਼ਾਂ ਦਾ ਕਦੇ ਸੁੱਖ ਹੋ ਸਕਦਾ ਹੈ? ਯਾਦ ਰੱਖਿਓ, ਅੱਜ ਕਹਿਣਾ ਵੀ ਗਰਮੀ ਬਹੁਤ ਹੈ ਜੀ, ਹੜ੍ਹ ਆ ਗਏ ਜੀ, ਇੰਝ ਹੋ ਗਿਆ, ਆਹ ਹੋ ਗਿਆ, ਪਰ ਯਾਦ ਰੱਖਿਓ ਕੋਈ ਦਰਖਤ ਲਾਉਣ ਲਈ ਤਿਆਰ ਨਹੀਂ ਹੈਗਾ। ਜੇ ਕਿਤੇ ਮੋਬਾਈਲ ਦਾ ਟਾਵਰ, ਜੇ ਕਿਤੇ ਮੋਬਾਈਲ ਦਾ ਸਿਗਨਲ ਨਾ ਮਿਲੇ ਤੇ ਯਾਦ ਰੱਖਿਓ, ਜੇ ਕਿਤੇ ਦਰਖਤ ਲਾਉਣ ਦੇ ਨਾਲ ਮੋਬਾਈਲ ਦੇ ਸਿਗਨਲ ਆਉਂਦੇ ਹੁੰਦੇ, ਟਾਵਰ ਆਉਂਦੇ ਹੁੰਦੇ, ਤੇ ਸਾਡੇ ਲੋਕਾਂ ਨੇ ਨਾ ਦਰਖਤ ਲਾ ਲਾ ਕੇ ਤੇ ਹਰ ਇੱਕ ਪਾਸੇ ਜਿਹੜਾ ਹੈ ਜੰਗਲ ਬਣਾ ਦੇਣਾ ਸੀ। ਪਰ ਅਫਸੋਸ ਕਿ ਜਿਹੜੇ ਦਰਖਤ ਨੇ ਉਹ ਸਾਨੂੰ ਸਾਹ ਲੈਣ ਦੇ ਵਿੱਚ ਮਦਦ ਕਰਦੇ ਨੇ, ਪਰ ਦਰਖਤ ਲਾਉਣ ਦੇ ਲਈ ਕੋਈ ਤਿਆਰ ਨਹੀਂ ਹੈਗਾ। ਕਹਿਣਗੇ ਬਹੁਤ ਮਾੜਾ ਸਮਾਂ ਆ ਗਿਆ ਜੀ, ਬਹੁਤ ਗਰਮੀ ਹੋ ਗਈ ਜੀ, ਇੰਝ ਹੋ ਗਿਆ, ਪਰ ਕੁਦਰਤ ਦਾ ਰਾਖਾ ਕੌਣ ਹੈ? ਸਭ ਤੋਂ ਵੱਡੀ ਗੱਲ ਹੈ, ਕੁਦਰਤ ਨੂੰ ਬਚਾਉਣ ਦੇ ਲਈ ਕੌਣ ਤੁਰਿਆ ਹੋਇਆ? ਕੋਈ ਨਹੀਂ ਤੁਰਿਆ, ਕਿਸੇ ਨੇ ਪਹਿਲ ਨਹੀਂ ਕੀਤੀ। ਚਲੋ ਪਰਮਾਤਮਾ ਸਭ ਨੂੰ ਸੁਮੱਤ ਦੇਵੇ। ਪਰ ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਸੰਗਤ ਜੀ ਯਾਦ ਰੱਖਿਓ, 2025 ਦੇ ਵਿੱਚ ਹੁਣ ਸਭ ਤੋਂ ਵੱਧ ਮੀਂਹ ਪਏ, ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਐਲਾਨ ਹੋਇਆ, ਕਿੰਨੇ ਕਾਂਡ ਵਾਪਰ ਗਏ। ਚਲੋ ਮੈਂ ਇੱਥੇ ਸਾਰੀਆਂ ਗੱਲਾਂ ਜਿਹੜੀਆਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਕੱਲੀ ਕੱਲੀ ਗੱਲ ਦਾ ਜਿਹੜਾ ਬਾਇਓਡਾਟਾ ਸਾਹਮਣੇ ਰੱਖਣਾ ਸਮਾਂ ਬਹੁਤ ਲਏਗਾ। ਵੀ ਇਸ ਸਮੇਂ ਦੇ ਦੌਰਾਨ ਅਸੀਂ ਬਹੁਤ ਸਾਰੀਆਂ ਚੀਜ਼ਾਂ ਤਨ ਪਿੰਡੇ ਤੇ ਹੰਢਾ ਲਈਆਂ, ਪਰ ਹੁਣ ਅਗਲਾ ਸਮਾਂ 26 ਆ ਰਿਹਾ ਸਾਡੇ ਕੋਲ। 2026 ਦੇ ਵਿੱਚ ਕਿਹੋ ਜਿਹਾ ਸਮਾਂ ਅਸੀਂ ਹੰਢਾਵਾਂਗੇ, ਕਿਸੇ ਨੂੰ ਕੁਝ ਨਹੀਂ ਪਤਾ, ਕਿੰਨੀਆਂ ਕੁ ਮੁਸੀਬਤਾਂ, ਕਿੰਨੀਆਂ ਕੁ ਔਕੜਾਂ ਆਉਣਗੀਆਂ। ਪਰ ਯਾਦ ਰੱਖਿਓ, ਮਹਾਂਪੁਰਖ ਕਹਿੰਦੇ ਭਾਈ ਜਿਹੜਾ ਰੱਬ ਦਾ ਜਿਹੜਾ ਹੈ ਨੇੜਲਾ ਪਾਸਾ ਆ, ਕਹਿੰਦੇ ਉਹੀ ਬਚਾ ਸਕਦਾ ਹੈ। ਰੱਬ ਦੇ ਨੇੜੇ ਹੋਣਾ, ਸਤਿਗੁਰੂ ਦੇ ਨੇੜੇ ਹੋਣਾ, ਕਹਿੰਦੇ ਉਹਦੇ ਤੋਂ ਸਰਬੱਤ ਦੇ ਭਲੇ ਦੀ ਆਸ ਰੱਖਣਾ ਤੇ ਮੰਗਣਾ ਆਪਣੀ ਅਰਦਾਸ ਦੇ ਵਿੱਚ ਉਹੀ ਬਚਾ ਸਕਦਾ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਬਚਾ ਸਕਦੀ। ਬਸ ਇਹ ਗੱਲ ਯਾਦ ਰੱਖਿਓ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਆਪਣੇ ਵਿੱਚ ਚੰਗੇ ਸ਼ੁਭ ਜਿਹੜੇ ਨੇ ਗੁਣ ਲੈ ਕੇ ਆਈਏ, ਔਗੁਣਾਂ ਨੂੰ ਆਪਣੇ ਅੰਦਰੋਂ ਕੱਢਣ ਦਾ ਯਤਨ ਕਰੀਏ, ਜੀਵਨ ਸੁਧਾਰਕ ਲਹਿਰ ਆਪਣੇ ਆਪ ਲਈ ਚਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।